ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਦਾ ਬਠਿੰਡਾ ਜੋ ਪੁਲਿਸ ਮੁਲਾਜ਼ਮ ਚਿੱਟੇ ਨਾਲ ਫੜੀ ਗਈ ਹੈ, ਉਸ ਦਾ ਬਹੁਤ ਜ਼ਿਆਦਾ ਮਤਲਬ ਰੌਲਾ ਪਿਆ ਹੈ। ਸਾਰੇ ਨਿਊਜ਼ ਚੈਨਲ, ਸਾਰੇ YouTube, Facebook, social media ਤੇ ਇਹੀ ਚਰਚਾ ਚੱਲ ਰਹੀ ਹੈ ਵੀ ਉਹ ਸੋਸ਼ਲ ਮੀਡੀਆ ਕੁਈਨ ਸੀ, ਉਹਦੇ ਇੰਨੇ ਫੋਲੋਅਰ ਸੀ, ਉਸਨੇ ਚਿੱਟਾ ਵੇਚਣਾ ਸ਼ੁਰੂ ਕੀਤਾ, ਉਸ ਤੋਂ ਇੰਨੇ ਪੈਸੇ ਕਮਾ ਲਏ, ਆਹ ਕਰਤਾ, ਉਹ ਕਰ। ਚਲੋ, ਜੋ ਕਾਲੀਆਂ ਭੇਡਾਂ ਕਿਸੇ ਮਹਿਕਮੇ ਦੇ ਵਿੱਚ ਹੈ, ਉਹਨਾਂ ਦਾ ਦਿਨ ਤਾਂ ਟਾਈਮ ਤਾਂ ਆਉਣਾ ਹੀ ਸੀ। ਜੋ ਵੀ ਗਲਤ ਕਰਦਾ ਉਹਦੇ ਨਾਲ ਗਲਤ ਹੁੰਦਾ ਹੀ ਹੈ। ਉਹ ਤਾਂ ਆਪਾਂ ਸ਼ਲਾਘਾਯੋਗ ਕਦਮ ਸਮਝਦੇ ਹਾਂ ਪੁਲਿਸ ਦਾ ਵੀ ਜੋ ਵੀ ਕੀਤਾ, ਪਰ ਆਪਾਂ ਨੂੰ ਇੱਕੋ ਖਬਰ ਨੂੰ ਲੈ ਕੇ ਨਹੀਂ ਬੈਠਣਾ ਚਾਹੀਦਾ। ਸਾਰੇ ਦੇਸ਼ ਦੇ ਵਿੱਚ ਕੀ ਹੋ ਰਿਹਾ, ਉਸ ਬਾਰੇ ਵੀ ਪਤਾ ਹੋਣਾ ਚਾਹੀਦਾ। ਕੱਲ੍ਹ ਵਕਫ ਬਿੱਲ ਜੋ ਪਾਸ ਹੋਇਆ, ਉਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ ਕਿਹੜਾ ਐਮਪੀ ਆਪਣਾ, ਕਿਸਨੇ ਕਿਸ ਦੇ ਪ੍ਰਤੀ ਵੋਟ ਉਹਨੇ ਪਾਈ, ਉਸ ਦੇ ਵਿਰੁੱਧ 'ਚ ਪਾਈ, ਹੱਕ 'ਚ ਪਾਈ, ਜਾਂ ਉਸਨੇ ਕੀ ਕੀ ਬੋਲਿਆ। ਰਾਤ ਨੂੰ 2 ਵਜੇ ਤੱਕ ਸੰਸਦ ਚੱਲਦੀ ਰਹੀ ਹੈ ਤੇ ਉਸਨੇ ਕੀ ਕੀ ਬੋਲਿਆ, ਕੀ ਕੀ ਆਪਾਂ ਨੂੰ ਉਹਦੇ ਵਿਚਾਰਾਂ ਨਾਲ ਆਪਾਂ ਸਹਿਮਤ ਹੈਗੇ ਜਾਂ ਨਹੀਂ ਹੈਗੇ, ਕਿਉਂਕਿ ਚੁਣ ਕੇ ਤਾਂ ਉਹਨਾਂ ਨੂੰ ਆਪਾਂ ਹੀ ਭੇਜਣਾ। ਆਪਾਂ ਕਦੋਂ ਜਾਗਰੂਕ ਹੁੰਦੇ ਹਾਂ? ਆਪਾਂ ਜਾਗਰੂਕ ਹੁੰਦੇ ਹਾਂ ਜਾ ਕੇ ਵੋਟਾਂ ਵਾਲੇ ਟਾਈਮ ਤੇ, ਜਦੋਂ ਰਹਿ ਜਾਂਦੇ 6 ਮਹੀਨੇ ਜਾਂ 4 ਮਹੀਨੇ, 5 ਮਹੀਨੇ, ਉਦੋਂ ਆਪਾਂ ਸੋਚਦੇ ਹਾਂ ਵੀ ਕਿਹਨੂੰ ਵੋਟ ਪਾਉਣੀ ਆ। ਸੋਚਦੇ ਵੀ ਕੀ ਆ ਵੀ ਟਾਈਮ ਤੇ ਆਪਣਾ ਆਸ-ਪਾਸ ਦਾ ਮਾਹੌਲ ਹੀ ਉਦੋਂ ਤਾਂ ਇਦਾਂ ਦਾ ਕ੍ਰੀਏਟ ਕਰ ਦਿੱਤਾ ਜਾਂਦਾ ਵੀ ਆਪਾਂ ਨੂੰ ਕੋਈ ਬਹੁਤ ਹੀ ਨਹੀਂ ਪਤਾ ਲੱਗਦਾ ਵੀ ਕਿਸ ਨੂੰ ਆਪਾਂ ਚੁਣਨਾ, ਬਸ ਦੱਬ ਦਿੰਦੇ ਹਾਂ ਬਟਨ ਜਿਹੜਾ ਵੀ ਆਪਾਂ ਨੂੰ ਸਰਕਾਰ ਬੰਦਾ ਚੰਗਾ ਲੱਗਦਾ, ਤੇ ਬਾਅਦ ਚ ਕਹਿੰਦੇ ਹਾਂ ਵੀ ਆਪਾਂ ਤਾਂ ਸਾਰੀ ਸਰਕਾਰ ਹੀ ਗਲਤ ਚੁਣ ਲਈ। ਇਸ ਦੇ ਲਈ ਹੁਣ ਤੋਂ ਹੀ ਧਿਆਨ ਰੱਖਣਾ ਸ਼ੁਰੂ ਕਰ ਦਿਓ। ਪਿੰਡਾਂ ਦੇ ਵਿੱਚ ਨਾ ਪੁਰਾਣੇ ਸਮਿਆਂ 'ਚ ਕਿ ਹੁਣ ਵੀ ਕਈ ਪਿੰਡਾਂ ਦੇ ਵਿੱਚ ਖੁੰਡ ਚਰਚਾ ਹੁੰਦੀ ਹੁੰਦੀ ਸੀ, ਉੱਥੇ ਐਂ ਪਾਣੀ ਵਾਂਗੂ ਨਿਤਾਰ ਦਿੱਤਾ ਜਾਂਦਾ ਸੀਗਾ ਕਿਸੇ ਵੀ ਵਿਸ਼ੇ ਨੂੰ। ਹੁਣ ਕੀ ਹੈ, ਲੋਕਾਂ 'ਚ ਪਤਾ ਨਹੀਂ ਕੀ ਸਿਸਟਮ ਹੋ ਗਿਆ, ਹੁਣ ਵਾਇਰਲ ਮੁੱਦਿਆਂ 'ਤੇ ਜ਼ਿਆਦਾ ਚਰਚਾ ਕਰਦੇ ਆ ਤੇ ਕਿਸੇ ਮੁੱਦੇ ਦੇ ਤਹਿ ਤੱਕ ਨਹੀਂ ਜਾਂਦੇ। ਤਹਿ ਤੱਕ ਜਾਣਾ ਪਿਆ ਕਰੂਗਾ ਭਾਈ, ਕਿਉਂਕਿ ਹੁਣ ਸਰਕਾਰਾਂ ਵੀ ਉੱਦਾਂ ਦੀਆਂ ਹੋ ਗਈਆਂ। ਜੇ ਤੁਸੀਂ ਥੋੜ੍ਹਾ ਜਿਹਾ ਕੱਸ ਕੇ ਰਹੋਗੇ ਤਾਂ ਸਰਕਾਰਾਂ ਵੀ ਆਪਣਾ ਬਟਨ ਕੱਸ ਕੇ ਰੱਖਣਗੀਆਂ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਹੁਣ ਤੋਂ ਜੇ ਤੁਸੀਂ ਧਿਆਨ ਰੱਖੋਗੇ ਵੀ ਕਿਹੜੀ ਐਮਪੀ ਨੂੰ ਆਪਾਂ ਚੁਣਨਾ, ਆਪਣੇ ਪਤਾ ਹੀ ਹੁੰਦਾ ਵੀ 2-4 ਐਮਪੀ ਬੰਦੇ ਹੁੰਦੇ ਆ ਜਿਹਨਾਂ ਨੇ ਉੱਠਣਾ ਹੁੰਦਾ, ਉਸ 'ਤੇ ਹੁਣ ਤੋਂ ਹੀ ਧਿਆਨ ਰੱਖ ਲਓ। ਖਾਸ ਕਰਕੇ ਹੁਣ ਤੋਂ ਹੀ ਇਹ ਧਿਆਨ ਰੱਖ ਲਓ ਵੀ ਜਿਹੜਾ ਆਪਾਂ ਐਮਐਲਏ ਐਮਪੀ ਚੁਣਿਆ, ਉਹ ਜਾ ਕੇ ਅੱਗੇ ਆਪਣੇ ਵਿਚਾਰਾਂ ਦੇ ਵਿੱਚ ਕੀ ਪ੍ਰਗਟ ਕਰਦਾ, ਉਹ ਆਪਾਂ ਸੁਣ ਸਕਦੇ ਹਾਂ। ਆਨਲਾਈਨ ਜ਼ਮਾਨਾ ਹੈ, ਠੀਕ ਹੈ। ਆਨਲਾਈਨ ਜ਼ਮਾਨੇ ਦੇ ਵਿੱਚ ਲਾਈਵ ਆਪਾਂ ਉਹਨਾਂ ਦੀ ਡਿਬੇਟ ਸੁਣਦੇ ਹਾਂ, ਉੱਥੇ ਸੰਸਦ ਦੇ ਵਿੱਚ ਕੀ ਬੋਲਿਆ, ਉਹਦੇ ਵਿਚਾਰਾਂ ਨਾਲ ਆਪਾਂ ਸਹਿਮਤ ਹੈਗੇ ਹਾਂ ਜਾਂ ਨਹੀਂ ਹੈਗੇ, ਉਹਨਾਂ ਦੀ ਲਿਸਟ ਬਣਾ ਕੇ ਆਪਾਂ ਵੋਟ ਪਾਓ ਜਾਂ ਨਾ ਪਾਓ, ਤੁਹਾਡੇ ਤੇ ਉਹ ਕਰਦਾ। ਜਿਵੇਂ ਕਿ 288 ਵੋਟਾਂ Waqf Amendment Bill ਦੇ ਹੱਕ 'ਚ ਪਈਆਂ, ਉਸ ਨਾਲ ਉਹ ਪਾਸ ਹੋ ਗਿਆ। ਹੁਣ ਰਾਸ਼ਟਰਪਤੀ ਦੀ ਬਸ ਇੱਕ ਸਾਈਨ ਕਰਨ ਵਾਲੇ ਰਹਿੰਦੇ ਆ ਤੇ ਇਸ ਤੋਂ ਬਾਅਦ ਉਹ ਇੱਕ ਕਾਨੂੰਨ ਬਣ ਜਾਊਗਾ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਸ ਨੂੰ ਆਪਾਂ ਚੁਣਦੇ ਹਾਂ, ਉਹਦੇ ਕੋਲ ਇਹ ਨਹੀਂ ਹੁੰਦਾ ਵੀ ਆਪਾਂ ਉਸ ਤੋਂ ਇਕੱਲੇ ਕੰਮ ਕਰਾਉਣੇ ਆ ਜਾਂ ਉਹ ਆਪਣਾ ਐਮਪੀ ਬਣ ਜਾਏਗਾ, ਐਮਐਲਏ ਬਣ ਗਿਆ। ਉਹ ਇੱਕ ਕਾਨੂੰਨ ਬਣਾਉਣ ਵਾਲਾ ਸਮਝ ਲਓ ਵੀ ਉਹ ਇੱਕ ਤਰ੍ਹਾਂ ਦਾ ਜੱਜ ਹੀ ਬਣ ਜਾਂਦਾ ਹੈ।
ਉਹ ਜੱਜ ਨੇ ਤਾਂ ਸਿਰਫ ਕਾਨੂੰਨ ਫੋਲੋ ਕਰਨੇ ਆ, ਪੁਲਿਸ ਨੇ ਕਾਨੂੰਨ ਫੋਲੋ ਕਰਨੇ ਆ, ਆਪਾਂ ਕਾਨੂੰਨ ਫੋਲੋ ਕਰਨੇ ਆ, ਉਸ ਨੇ ਬਣਾਉਣੇ ਆ। ਜਿਵੇਂ ਕਿ ਹੁਣ ਇਹ ਵਕਫ ਬਿੱਲ ਅਮੈਂਡਮੈਂਟ ਕੀਤਾ, ਇਹ 'ਚ ਕੀ ਹੋਇਆ? ਉਸਨੇ ਕਾਨੂੰਨ ਬਣਾਏ ਆ। ਕਿਹਨਾਂ ਨੇ ਬਣਾਏ ਆ? ਐਮਪੀ ਐਮਐਲਏ ਰਲ ਕੇ ਬਣਾਏ ਆ। ਉਸੇ ਤਰ੍ਹਾਂ ਜੇ ਆਪਾਂ ਕਾਨੂੰਨ ਬਣਾਉਣ ਵਾਲੇ ਹੀ ਸਹੀ ਨਾ ਚੁਣਾਂਗੇ ਤਾਂ ਅੱਗੇ ਜਾ ਕੇ ਆਪਣੇ ਹੀ ਜੋ ਅਗਲੀ ਨੈਕਸਟ ਜਨਰੇਸ਼ਨ ਆਊਗੀ, ਉਹਨਾਂ ਦੇ ਅੱਗੇ ਕੰਡੇ ਆਪਾਂ ਸਮਝ ਲਓ ਬੀਜ ਕੇ ਜਾ ਰਹੇ ਹਾਂ। ਇਸ ਕਰਕੇ ਭਰਾਵੋ ਜਾਗੋ, ਥੋੜ੍ਹਾ ਜਿਹਾ ਸਾਰੇ ਪਾਸੇ ਧਿਆਨ ਰੱਖੋ ਵੀ ਹੋ ਕੀ ਰਿਹਾ। ਵੋਟਾਂ ਵੇਲੇ ਹੀ ਨਾ ਤੁਸੀਂ ਥੋੜ੍ਹਾ ਜਿਹਾ ਐਕਟਿਵ ਹੋਇਆ ਕਰੋ, ਹੁਣ ਤੋਂ ਹੋਵੋ। ਮੈਂ ਤਾਂ ਕਹਿੰਦਾ ਵੀ ਜਿਸ ਦਿਨ ਸਰਕਾਰ ਚੁਣੀ ਜਾਂਦੀ ਹੈ, ਸਹੁੰ ਚੁੱਕਦਾ ਕੋਈ ਐਮਪੀ, ਉਸੇ ਦਿਨ ਤੋਂ ਉਹਦਾ ਧਿਆਨ ਰੱਖੋ ਵੀ ਉਹ ਕੀ ਕਰਦਾ, ਕੀ ਨਹੀਂ ਕਰਦਾ, ਆਪਣੇ ਹੱਕ 'ਚ ਕੀ ਕੰਮ ਕਰਦਾ, ਆਪਣੇ ਵਿਚਾਰਾਂ ਨਾਲ ਉਹਦੇ ਵਿਚਾਰ ਮੇਲ ਖਾਂਦੇ ਆ ਕਿ ਨਹੀਂ। ਹੁਣ ਤਾਂ ਸੰਸਦ ਭਵਨ ਤੋਂ ਲਾਈਵ ਕਾਰਜਕ੍ਰਮ ਚੱਲਦਾ, ਉਹ ਸਾਰੇ ਪ੍ਰੋਗਰਾਮ ਨੂੰ ਦੇਖੋ, ਕੱਲ੍ਹ ਕੀ ਕਿਹੜਾ ਕਿਹੜਾ ਐਮਪੀ ਕੀ ਕੀ ਬੋਲਿਆ। ਜਿਵੇਂ ਹਰਸਿਮਰਤ ਕੌਰ ਬਾਦਲ ਨੇ
जिस पार्टी की सारी पॉलिटिक्स ही हिंदू मुस्लिम की पोलराइजेशन पे डिपेंडेंट है, जिसकी सारी राजनीति ही है पाकिस्तान, मुसलमान, खालिस्तान, आज इनको इतना दर्द कहां से आ गया कि हमारी मुसलमान बहनें, हमारे मुसलमानों का पैसा वो सही लग जाए। तो सब मैं सुबह से सोच रही हूं कि इनके जबान में तो दुआ है, लेकिन दिल तो इनका काला, ये सारा देश जानता है। और यही कारण है कि संसद में 24 मुसलमान मेंबर है, सब इस तरफ, उनमें से एक जना भी इस बिल को सपोर्ट नहीं कर रहा है। जेपीसी के मेंबर इसको सपोर्ट नहीं कर रहे इनके लोगों को छोड़ने के बजाय, और देश की कोई माइनॉरिटी सपोर्ट नहीं कर रही है।
ਵੀ ਇਹ ਵਕਫ ਬਿੱਲ ਜੋ ਅਮੈਂਡਮੈਂਟ ਤੁਸੀਂ ਕਰ ਰਹੇ ਹੋ, ਇਹ ਹਿੰਦੂਆਂ ਦੇ ਲਈ, ਇਹ ਜਿਹੜੇ ਬਾਹਰ ਮਤਲਬ ਮੁਸਲਮਾਨ ਕੰਟਰੀਆਂ ਦੇ ਵਿੱਚ, ਮੁਸਲਿਮ ਕੰਟਰੀਆਂ 'ਚ ਕੰਮ ਕਰਦੇ ਹਿੰਦੂ, ਉਹਨਾਂ ਵਾਸਤੇ ਮਾੜਾ ਹੈ, ਉਹਨਾਂ 'ਤੇ ਗਲਤ ਪ੍ਰਭਾਵ ਪੈ ਸਕਦਾ। ਇਹ ਗੱਲ ਕਿਸੇ ਨੇ ਸੋਚੀ ਤੱਕ ਨਹੀਂ ਸੀ ਵੀ ਨਾ ਹੀ ਕਿਸੇ ਨੇ ਅੱਜ ਤਾਈਂ ਇਸ ਬਾਰੇ ਕਿਸੇ ਨੇ ਬਿਆਨ ਦਿੱਤਾ ਸੀ। ਪੂਰਾ ਤਾਂ ਉਹ ਸਾਰਾ ਪਿਆ ਤੁਹਾਡੇ, ਜੇ ਮੈਨੂੰ ਵੀਡੀਓ ਮਿਲੀ ਤਾਂ ਤੁਹਾਨੂੰ ਵੀਡੀਓ ਲਾ ਦੂੰਗਾ। ਹੁਣ ਤੁਸੀਂ ਆਪ ਸੋਚੋ ਵੀ ਕਿਹੜਾ ਬੰਦਾ ਕੀ ਸੋਚਦਾ, ਤੁਸੀਂ ਉਸ ਦੇ ਹੱਕ 'ਚੋਂ ਜਾਂ ਉਸ ਦੇ ਵਿਰੋਧ 'ਚੋਂ, ਤਾਂ ਆਪੇ ਹੀ ਤੁਸੀਂ ਵੋਟ ਪਾਉਣ ਵੇਲੇ ਤੁਹਾਨੂੰ ਪਤਾ ਲੱਗ ਜਾਣਾ। ਇਸੇ ਤਰ੍ਹਾਂ ਬਿੱਟੂ ਨੇ ਕੀ ਬੋਲਿਆ, ਜਾਂ ਜਿੰਨੇ ਵੀ ਆਪਣੇ ਐਮਪੀ ਹੈਗੇ ਆ, ਐਮਐਲਏ ਹੈਗੇ ਆ, ਉਹ ਬੋਲਦੇ ਉੱਥੇ ਐਮਪੀ ਬੋਲਦੇ, ਉਸੇ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਂਦਾ। ਹੁਣ ਇਸ ਤੋਂ ਬਾਅਦ ਗੱਲ ਆ ਗਈ ਟੈਰਿਫ ਦੀ। ਅਮਰੀਕਾ ਨੇ 26% ਟੈਰਿਫ ਵਧਾਤਾ, ਹੁਣ ਤੇ ਉਸ ਦਾ ਵੀ ਆਪਣੇ ਪ੍ਰਭਾਵ ਪਊਗਾ, ਕਿਉਂਕਿ ਜੋ ਵੀ ਆਪਣਾ ਇੱਥੋਂ ਸਮਾਨ ਬਣ ਕੇ ਜਾਂਦਾ ਉਹ ਉਸ ਨੂੰ ਹਾਈ ਕੁਆਲਿਟੀ ਦਾ ਬਣਾਉਣਾ ਹੀ ਪੈਂਦਾ, ਉਹਨਾਂ ਦੇ ਮਿਆਰ ਦਾ ਬਣਾਉਣਾ ਪਊ, ਉਹਨਾਂ ਲੋਕਾਂ ਦੇ, ਉਹਨਾਂ ਕੰਪਨੀਆਂ ਦੇ, ਅਤੇ ਉਹ 'ਤੇ ਟੈਰਿਫ ਲੱਗ ਗਿਆ ਤਾਂ ਉਹ ਉਸ ਨੂੰ ਮਹਿੰਗਾ ਵੇਚਣਾ ਪਊ। ਜੇ ਉਹ ਮਹਿੰਗਾ ਵੇਚੂ, ਉਹਦਾ ਰੇਟ ਵਧਾਊ, ਤਾਂ ਉਸ ਦਾ ਮੁਕਾਬਲਾ ਨਹੀਂ ਹੋਣਾ ਉਹ ਤੋਂ ਉਹਨਾਂ ਕੰਪਨੀਆਂ ਨਾਲ, ਕਿਉਂਕਿ ਕੋਈ ਵੀ ਦੇਸ਼ ਆ ਉਹ ਆਪਣੀਆਂ ਕੰਪਨੀਆਂ ਨੂੰ ਬੈਨੀਫਿਟ ਕਰਦਾ ਹੈ, ਬਾਹਰਲੀਆਂ ਨੂੰ ਨਹੀਂ।
ਉਸੇ ਤਰ੍ਹਾਂ ਟਰੰਪ ਥੋੜ੍ਹਾ ਜਿਹਾ ਇਸ ਕੰਮ 'ਚ ਪਹਿਲਾਂ ਤੋਂ ਹੀ ਸਖਤ ਰਿਹਾ। ਉਸਨੇ ਸਪਸ਼ਟ ਤੌਰ 'ਤੇ ਭਾਸ਼ਣ ਦਿੰਦੇ ਦਿੰਦੇ ਕਿਹਾ ਵੀ ਮੋਦੀ ਭਾਵੇਂ ਮੇਰਾ ਦੋਸਤ ਹੈ, ਪਰ ਮੈਂ ਆਪਣੇ ਦੇਸ਼ ਦੇ ਲਈ ਜੋ ਚੰਗਾ ਕੰਮ ਹੋਊਗਾ, ਵੀ ਆਪਣੇ ਦੇਸ਼ ਦਾ ਭਲਾ ਹੋਊਗਾ ਜਿਹਦੇ ਨਾਲ, ਉਹ ਮੈਂ ਕਰੂੰਗਾ। ਉਸਨੇ ਕੀਤਾ, ਉਹਨੇ 26% ਟੈਰਿਫ ਵਧਾ ਤਾ। ਆਪਣਾ ਕੰਪਨੀਆਂ ਹੁਣ ਕੀ ਕਰਨਗੀਆਂ? ਚੰਗਾ ਮਾਲ ਤਾਂ ਬਣਾਉਣਗੀਆਂ, ਉਹਨਾਂ ਨੇ ਆਪ ਦੇ ਕਮਾਈ ਨਹੀਂ ਘੱਟ ਕਰਨੀ, ਉਹਨਾਂ ਨੇ ਆਪਣੇ 'ਤੇ ਆ ਕੇ ਬੋਝ ਪਾਉਣਾ। ਜਿਹੜੇ ਉਹਦੇ ਵਿੱਚ ਮੁਲਾਜ਼ਮ ਲੱਗੇ ਆ, ਉਹਨਾਂ ਦਾ ਥੋੜ੍ਹਾ ਜਿਹਾ ਘਟਾ ਦੇਣਗੇ, ਤਨਖਾਹਾਂ ਘਟਾਉਣਗੇ ਜਾਂ ਉਹ ਸ਼ਾਰਟੇਜ ਕਰ ਦੇਣਗੇ। ਜਿੱਥੇ ਪੰਜ ਬੰਦੇ ਕੰਮ ਕਰਦੇ ਉਹਨਾਂ ਦੇ ਤਿੰਨਾਂ ਤੋਂ ਕੰਮ ਲੈ ਲੈਣਗੇ। ਉਹਨਾਂ ਨੇ ਆਪਦਾ ਖਰਚਾ ਪੂਰਾ ਕਰ ਲੈਣਾ। ਉਹ ਥੱਲੇ ਆ ਕੇ, ਇਸ ਪੱਧਰ 'ਤੇ ਆ ਕੇ ਆਪਣੇ 'ਤੇ ਹੀ ਪ੍ਰਭਾਵ ਪੈਣਾ ਐਂਡ 'ਤੇ ਆ ਕੇ। ਇਸ ਤਰ੍ਹਾਂ ਦੇ ਸਾਰੇ ਮੁੱਦਿਆਂ 'ਤੇ ਧਿਆਨ ਰੱਖਿਆ ਕਰੋ ਭਾਈ। ਇਕੱਲਾ ਇਹ ਨਹੀਂ ਵੀ ਉਹਨਾਂ ਨੂੰ ਚਿੱਟਾ ਵੇਚਦੀ ਫੜੀ ਗਈ ਅਤੇ ਸਾਰੇ ਬਸ ਜਿਉਂ ਤੜਕੇ ਤੋਂ ਮੈਂ ਕੱਲ੍ਹ ਪਰਸੋਂ ਦਾ ਦੇਖਦਾ ਆ ਰਿਹਾ ਵੀ ਦੇ ਰੀਲ ਦੇ ਸੋਸ਼ਲ ਮੀਡੀਆ ਭਰ ਰੱਖਿਆ ਲੋਕਾਂ ਨੇ ਫੋਟੋਆਂ ਪਾ ਪਾ ਕੇ, ਵੀ ਇੱਕੋ ਗੱਲ ਨੂੰ ਨਾ ਫੜਿਆ ਕਰੋ, ਸਾਰੇ ਗੱਲਾਂ 'ਤੇ ਧਿਆਨ ਰੱਖਿਆ ਕਰੋ। ਬਾਕੀ ਵਕਫ ਬਿੱਲ ਬਾਰੇ ਜੇ ਤੁਸੀਂ ਚਾਹੁੰਦੇ ਹੋ ਸਾਰੀ ਫੁੱਲ ਵੀਡੀਓ, ਪੂਰੀ ਜਾਣਕਾਰੀ ਡਿਟੇਲ ਦੇ ਨਾਲ ਦੇਖਣਾ ਚਾਹੁੰਦੇ ਹੋ, ਤਾਂ ਉਹ ਵੀ ਮੈਂ ਬਣਾ ਦੂੰਗਾ, ਅਤੇ ਟੈਰਿਫ ਬਾਰੇ ਜੇ ਪੂਰੀ ਗੱਲ ਸੋਚਣਾ ਚਾਹੁੰਦੇ ਹੋ ਤਾਂ ਉਹ ਵੀ ਮੈਂ ਤੁਹਾਨੂੰ ਬਣਾ ਦੂੰਗਾ। ਸਤਿ ਸ੍ਰੀ ਅਕਾਲ, ਸਲਾਮ, ਨਮਸਤੇ।